ਉਹ 359 ਅਸ਼ਵਨੀ ਕੁਮਾਰ ਜੀ ਅਸ਼ਵਨੀ ਕੁਮਾਰ ਜੀ ਇਹ ਤਾ ਦੀ ਫੈਕਟਰੀ ਤੁਹਾਡੀ ਮੇਰੇ ਘਰ ਵਾਲੀ ਦੇ ਨਾਂ ਤੇ ਆ ਤਨਿਸ਼ ਖਵਨਿਚੇ ਨਾਂ ਆ ਤੇ ਸਾਰੇ ਕੰਮ ਸਾਰੇ ਹੋ ਗਏ ਅੰਦਰ ਸਾਰੇ ਕਿੰਨੇ ਕ ਮਾਲ ਪਾਇਆ ਹੋਇਆ ਸੀ ਅੰਦਰ ਸਾਰਾ ਕੋਰਾ ਲੱਕੜ ਦਾ ਫੋਮ ਸਾਰੀ ਜਲ ਗਈ 30 40 ਲੱਖ ਦਾ 35 40 ਲੱਖ ਦਾ ਕਾਰਨ ਪਤਾ ਲੱਗਿਆ ਜੀ ਕੁਛ ਕਾਰਨ ਕੋਈ ਪਤਾ ਨਹੀਂ ਲੱਗਿਆ 7 ਵਜੇ ਲੇਡੀ ਸਫਾਈ ਕਰਕੇ ਗਈ ਆ ਉਸ ਟਾਈਮ ਕੁਝ ਨਹੀਂ ਸੀ ਉਦੋਂ ਬਾਅਦ ਪਤਾ ਨਹੀਂ ਕਿਵੇਂ ਸ਼ਾਰਟ ਸਰਕਟ ਹੋਇਆ ਕੀ ਹੋਇਆ ਤੁਹਾਨੂੰ ਕਿਹਨੇ ਦੱਸਿਆ ਜੀ ਇਸ ਬਾਰੇ ਸਾਡੇ ਉੱਪਰ ਮੁੰਡਾ ਚੌਂਕੀ ਦਾ ਰਹਿੰਦਾ ਉਹ ਕੰਮ ਕਰਦਾ ਹੋ ਰਹੀ ਹੈ ਲੇਬਰ ਸਾਡੀ ਆ ਉਸ ਨੇ ਫੋਨ ਕੀਤਾ ਤਾਂ ਆਇਆ ਸੀ ਤੁਸੀਂ ਮੋਕੇ ਤੇ ਕੀ ਦੇਖਿਆ ਕੀ ਪਨਾਇਆ ਹੋਇਆ ਸੀ ਅੰਦਰ ਅੰਦਰ ਸੋਫੇ ਜੀ ਜੀ ਚੇਹਰਾ ਸੀ ਲੱਕੜ ਦਾ ਜਿਹੜਾ ਕੋਈ ਫਰਨੀਚਰ ਦਾ ਬੰਦਦਾ ਜੀ ਤੁਸੀਂ ਮੌਕੇ ਤੇ ਕੀ ਦੇਖਿਆ ਸੀ ਅਸੀਂ ਆ ਕੇ ਦੇਖਿਆ ਜੀ ਤੂੰ ਆ ਸ਼ਟਰ ਤੂੰ ਆ ਨਿਕਲਿਆ ਬਹੁਤ ਜ਼ਿਆਦਾ ਫਿਰ ਫਾਇਰ ਬੋਰਗੇਟ ਬੁਲਾਈ ਫਾਰਗਰ ਆ ਗਏ ਵਿਚਾਰੇ ਉਥੇ ਪੂਰੀਓ ਕਿਤੀਆ ਪਰ ਕੰਮ ਬਹੁਤ ਨੁਕਸਾਨ ਹੋਇਆ ਤੁਹਾਡਾ ਕਾਰੋਬਾਰ ਫਿਰ ਪੇਹੀ ਸੀ ਇਹ ਹੈ ਜੀ ਮੇਰਾ ਨਾਮ ਸ਼ਾਹ ਨਵਾਜ਼ ਹੈ शान यहाँ पर आप क्या करते हैं मैं यहाँ सोफ़ा का, का काम करता हूँ सोफ़ा बनाते हैं यहाँ पर रहते भी हाँ रहता भी ऊपर ही यहाँ कमरा है ऊपर आपको कैसे मालूम पड़ा सुबह जो है इधर सफ़ाई वाली आती है बाहर से तो सफाई वाला आने के बाद जो है उन्होंने शटर खोला और सफ़ाई कर दी और तो बाहर तक वह सफाई करके आ गए थे जब तक मैं ऊपर चला गया तो उन्होंने मुझे नीचे ऊपर से आवाज़ मारी है कि नीचे आग लगी है तो मैं तुरंत नीचे भाग कर आया और देखा तो इधर ऊपर से आग लगी है तो पानी से हमने बुझाने की कोशिश भी करी जब तक मालिक आ गए सब लोग आ गए कितनी आग लगी थी आग तो वो भड़कती जा रही थी बहुत आग जो है भड़कती जा रही थी उसके बाद जो है सब लोग आए सब ऊपर है सभी सामान जल करे सब सामान जल करे जो फॉर्म होगा हो आपका आइडिया कितना हो सकता था तो बहुत सामान था जो फॉर्म के बोरे थे सब थे सब आग लगी गई चेहरे थी काफ़ी सारी चेहरे थी क्या क्या सामान था अंदर आप कारीगर सोफे थे चेयर थी ਔਰ ਜੋ ਵੈਸਾ ਮਟੀਰੀਅਲ ਲੈਂਦਾ ਹੈ ਉਹ ਵੀ ਮਟੀਰੀਅਲ ਸਮਝ ਗਿਆ ਜੋ ਬਣਾ ਕੇ ਅਸੀਂ ਤਿਆਰ ਕਰਕੇ ਰੱਖ ਰਕਾਦਾ ਨਾ ਇਹ ਸਮਝ ਲਾਇਆ ਹੈ ਕਹਾਂ ਕਹਨ ਜਾ ਜਾਂਦਾ ਹੈ ਇਹ ਸਮਾਨ ਇਹ ਤਾਂ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭੀ ਜਗ੍ਹਾ ਜਾਂਦਾ ਹੈ ਪੰਜਾਬ ਵਿੱਚ ਸਭ ਜਗ੍ਹਾ ਵੇਚਦੇ ਨੇ ਉਹ ਜੋ ਜੋ ਅਕਲ ਨਹੀਂ ਹੈ ਕਿੰਨਾ ਕੋ ਨੁਕਸਾਨ ਦੇਖੋ ਅੱਜ ਬੜੀ ਮਾੜੀ ਘਟਨਾ ਵਾਪਰੀ ਆ ਮੇਰੇ ਵਾਰਡ ਦੇ ਨੇ ਮੁਖੀ ਜੀ ਬਹੁਤ ਵਧੀਆ ਪਰਿਵਾਰ ਤੋਂ ਨੇ ਸਾਊ ਪਰਿਵਾਰ ਹੈ ਇਹਨਾਂ ਦਾ ਫਰਨੀਚਰ ਹਾਊਸ ਸੀਗਾ ਇੱਥੇ ਰੋਟੀ ਦੇ ਪੁੱਲ ਤੇ ਸੂਰਿਆ ਕੰਪਲੈਕਸ ਕਲੋਨੀਆ ਜਿਹੜੀ ਉਹਦੇ ਵਿੱਚ ਤੇ ਤੇ ਮਿਲਾ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਤੇ ਬੜਾ ਨੁਕਸਾਨ ਹੋ ਗਿਆ 30-40 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਗੁਜ਼ਾਰਾ ਵੀ ਇਸ ਦੇ ਸਿਰ ਤੇ ਚੱਲਦਾ ਸੀਗਾ ਤੋਂ ਮੈਂ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹਣਾ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਦਾ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲਦਾ ਰਹੇ ਮੇਰਾ ਕ੍ਰਿਸ਼ਨ ਕੁਮਾਰ ਜੀ ਤੁਸੀਂ ਫਾਇਰ ਨੂੰ ਜਿਹੜਾ ਹਾਂਜੀ ਮਲਾਜਮ ਹਾਂ ਫਾਇਰ ਬ੍ਰਿਗੇਡ ਦਾ ਕੰਮ ਕਰਦਾ ਹਾਂ ਮੈਂ ਸਰ ਸਾਲ ਤੇਰੇ ਸਾਨੂੰ ਸਵਾ 7:00 7:20 ਤੇ ਕਾਲ ਆਈ ਹੈ ਵੀ ਟੈਕਨੀਸ਼ੀਅਨ ਫੈਕਟਰੀ ਆ ਰੋ ਠੀਕ ਹੈ ਪਹੁੰਚਦੇ ਇਹਨੂੰ ਅੱਗ ਲੱਗ ਗਈ ਤੇ ਅਸੀਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਜੀ ਬਲੋ ਗੱਡੀਆਂ ਚੱਲ ਰਹੀਆਂ ਨੇ ਗੀਆਂ ਅੱਗ ਪੈ ਕਾਬੂ ਕਿੰਨੀਆਂ ਤੇ ਗੱਡੀਆਂ ਲੱਗ ਚੁੱਕੀਆਂ ਨੇ ਤਿੰਨ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਹਾਂ ਜੀ ਬਾਕੀ ਗੱਡੀ ਆ ਰਹੀਆਂ ਨੇ ਜੀ ਇਹ ਚੱਲ ਰਹੀ ਹੈਗੀ ਆ। ਕਿਹੜੀ ਗੱਡੀ ਇਹ ਜੀ? ਇਹ ਫਰਨੀਚਰ ਦੀ ਆ ਜੀ ਕਹਿ ਰਹੇ ਨੇ ਜੀ। ਸੋਫੇ ਵਗੈਰਾ ਬੰਦ ਦਿੰਦੇ ਹਾਂ ਜੀ। ਅੱਗ ਕਿੰਨੀ ਕਾਹਦਾ ਸੀ ਜੀ? ਅੱਗ ਤਾਂ ਕਾਫੀ ਜ਼ਿਆਦਾ ਸੀਗੀ ਜੀ। ਲਪਟਾ ਬਾਹਰ ਤੱਕ ਸੀਗੀਆਂ ਪਰ ਮੌਕੇ ਤੇ ਉਹਨੂੰ ਕਾਬੂ ਪਾ ਲਿਆ ਸੀ। ਕਿੰਨਾ ਦਾ ਸਮਾਨ ਸੜ ਕੇ ਸੁਆਹ ਹੋ ਗਿਆ? ਆफी ਸੀਗਾ ਜੀ ਐਂ ਤੱਕ ਟੇਬਲ ਵਗੈਰਾ ਕੋਈਆਂ ਸੀ ਕੁਰਸੀਆਂ ਸੀਗੀਆਂ ਸੋਫੇ ਵਗੈਰਾ ਪਈ ਸੀਗਾ ਉਹ ਸਾਰੇ ਮਤਲਬ ਖੁੱਟ ਚੁੱਕੇ ਨੇ। ਜੇ ਮੌਕੇ ਤੇ ਨਾ ਹੋਦੀ ਜਿਵੇਂ ਨਾਲ ਹਾਂ ਨਾਲ ਜੇ ਮੌਕੇ ਤੇ ਨਾ ਹੁੰਦੇ ਤਾਂ ਕਾਫੀ ਨੁਕਸਾਨ ਨਾਲ ਹੋ ਸਕਦਾ ਸੀਗਾ ਜੀ ਨਾਲ ਨਾਲ ਵੀ ਕ ਅੱਜ ਸਵੇਰੇ ਲੱਗਿਆ ਕੁਸ਼ਕਾਰ ਨਾਲ ਦਾ ਪਤਾ ਲੱਗਾ ਕਿ ਕਾਦੀ ਫੈਕਟਰੀ 'ਚ ਕਿੰਨਾ ਨੁਕਸਾਨ ਹੋਇਆ ਇਹ ਤਾਂ ਜੀ ਬੈਡਾਂ ਦੀ ਫੈਕਟਰੀ ਹੈ ਫਰਨੀਚਰ ਦੀ ਮੇਰੇ ਨਾਲੇ ਚੌਕੀ ਪੈਂਦੀ ਆ ਮੈਂ 7:00 ਵਜੇ ਮੈਨੂੰ ਧੂਆਂ ਦੇਖਿਆ ਨਿਕਲਦਾ ਮੈਂ ਮੈਂ ਮੌਕੇ ਤੇ ਉਹਦੀ ਥੇੱਕ ਪਹੁੰਚਾ ਜਾ ਕੇ ਦੇਖਿਆ ਬੜੀ ਅੱਗ ਲੱਗੀ ਸੀਗੀ ਇਹ ਮੌਕੇ ਤੇ ਮਾਲਕ ਵੀ ਇੱਥੇ ਸੀਗੇ ਤੇ ਅਸੀਂ ਫਾਇਰ ਬਗ ਡੇਰ ਨੂੰ ਫੋਨ ਕੀਤਾ ਜਲਦੀ ਜਲਦੀ ਫਾਇਰ ਬਗ ਡੇਰ ਆਈ ਤੇ ਮੌਕੇ ਤੇ ਅੱਗ ਦੇ ਕਾਬੂ ਪਾ ਲਏ ਸੀ ਇਹ ਕਾਫੀ ਜਿਹੜਾ ਹੈਗਾ ਵੱਡਾ ਜਿਹੜਾ ਫਰਨੀਚਰ ਬਹੁਤ ਹਾਂਜੀ ਕਾਫੀ ਜ਼ਿਆਦਾ ਸੀਗਾ ਜਿਹੜਾ ਸਟੋਰ ਰੱਖਿਆ ਵੱਡਾ ਜਿੰਨੇ ਮੌਕੇ ਤੇ ਨਾ ਬਚਾਇਆ ਜਾਂਦਾ ਨਾਲ ਦਾ ਸ਼ੋਰੂਮ ਵੀ ਸੀ ਉੱਥੇ ਅੱਗ ਲੱਗਦੀ ਫਿਰ ਹੋਰ ਨੁਕਸਾਨ ਹੋਣਾ ਸੀ ਬਿਲਕੁਲ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ ਤੇ ਇਹ ਬੱਸ ਬਚ ਗਿਆ ਜੀ ਇਹ ਪਾਸਾ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਅੱਗ ਲੱਗ ਕੇ ਕਾਰਨ ਦਾ ਕੁਝ ਪਤਾ ਲੱਗਿਆ ਕਾਰਨ ਦਾ ਕੁਝ ਪਤਾ ਨਹੀਂ 7 ਵਜੇ ਮੈਂ ਦੇਖਿਆ ਤੋਂ ਨਿਕਲਦਾ ਮੌਕੇ ਤੇ ਪਾਵਾਂਗੇ ਚਲੋ ਮੈਂ ਮੌਕੇ ਤੇ ਜਾਂਚ ਵੀ ਕਰ ਰਹੇ ਹਾਂ ਵੀ ਕੀ ਕਰਾਂਗੇ ਹਾਂ ਜੀ ਮੌਕੇ ਤੇ ਜਾਂਚ ਕਰਾਂਗੇ ਪਰਤਾਲ ਦੇ ਵਿੱਚ ਦੇਖ ਕੇ ਪਾਵਾਂਗੇ